ਸਹੀ ਤਰੀਕੇ ਦੇ ਨਾਲ ਖੜ ਨਹੀਂ ਹੁੰਦਾ, ਪਰ ਕਿਸਾਨੀ ਦੇ ਨਾਲ ਪੂਰੇ ਡਟੇ ਹੋਏ ਹੋ।
ਪੂਰੇ ਡਟੇ ਹੋਏ ਆ ਜੀ, ਪੂਰੇ ਡਟੇ ਹੋਏ ਆ।
ਕਿੰਨਾ ਕੁ ਰੋਕ ਲੋਗੇ ਸਾਡੇ ਜਜ਼ਬੇ ਹਿੰਮਤ ਨੂੰ ਰੋਕ ਲੋਗੇ?
ਨਹੀਂ ਰੋਕ ਸਕਦਾ ਹੈ ਕੋਈ, ਜਦ ਵੀ ਕੋਈ ਰੋਕ ਸਕਦਾ ਹੈ। ਜਾਂਦਾ ਬਾਹਰ ਪੈ ਜਾਏ, ਪਿੱਛੇ ਨਹੀਂ ਹਟਦੇ ਹੈਗੇ।
ਤੇ ਹੁਣ ਅੱਗੇ ਕੀ ਤਿਆਰੀ ਹੈ?
ਬਸ ਇਹ ਲੰਗਰ ਲੈ ਕੇ ਆਏ ਆ, ਦੇਖੋ ਉਹਨਾਂ ਲੰਗਰ ਚਲਾ ਕੇ ਫਿਰ ਕੱਲ੍ਹ ਨੂੰ ਫਿਰ ਲੈ ਕੇ ਆਵਾਂਗੇ। ਉਹਨਾਂ ਨਾਲ ਸਹਿਮਤੀ ਹੋਗੀ, ਠੀਕ ਹੈ, ਨਹੀਂ ਦੇਖੀ ਜਾਏਗੀ, ਜਿਸ ਤਰ੍ਹਾਂ ਚੱਲਿਆ ਕੰਮ ਉਸ ਤਰ੍ਹਾਂ ਚਲਾਵਾਂਗੇ।
ਕਹਿੰਦੇ ਨੇ ਜਦੋਂ ਤੁਸੀਂ ਕਿਸੇ ਦੇ ਨਾਲ ਖੜਨਾ ਹੈ, ਭਾਵੇਂ ਆਪਣੇ ਕਿਸਾਨ ਵੀਰਾਂ ਦੇ ਨਾਲ ਖੜਨਾ ਹੈ, ਤਾਂ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਈ ਕਮਜ਼ੋਰੀ ਤੁਹਾਡੇ ਵਿੱਚ ਅੜਿੱਕਾ ਬਣੇ। ਤੁਹਾਡੇ ਅਗਰ ਮਨ ਦੇ ਵਿੱਚ ਜਜ਼ਬਾ ਹੈ, ਅਗਰ ਤੁਸੀਂ ਆਪਣੇ ਹੱਕਾਂ ਤੇ ਅਧਿਕਾਰਾਂ ਦੇ ਲਈ ਜਾਗਰੂਕ ਹੋ, ਤੁਸੀਂ ਲੜਨਾ ਚਾਹੁੰਦੇ ਹੋ, ਹੱਕ ਲੈ ਕੇ ਰਹਿਣਾ ਚਾਹੁੰਦੇ ਹੋ, ਤਾਂ ਤੁਸੀਂ ਕਿਤੇ ਨਾ ਕਿਤੇ ਮੋਢਾ ਲਾ ਕੇ ਖੜ ਜਾਓਗੇ। ਵੀਰੇ, ਤੁਹਾਡੇ ਜਜ਼ਬੇ ਨੂੰ ਸਲਾਮ ਆ। ਮਤਲਬ ਮੈਂ ਦੇਖਿਆ ਸਹੀ ਤਰੀਕੇ ਦੇ ਨਾਲ ਖੜ ਨਹੀਂ ਹੁੰਦਾ, ਪਰ ਕਿਸਾਨੀ ਦੇ ਨਾਲ ਪੂਰੇ ਡਟੇ ਹੋਏ ਹੋ।
ਪੂਰੇ ਡਟੇ ਹੋਏ ਆ ਜੀ, ਪੂਰੇ ਡਟੇ ਹੋਏ ਆ। ਇਹ ਉਹਦਾ ਜਦ ਤੱਕ ਕਿਸਾਨਾਂ ਮਸਲਾ ਹੱਲ ਨਹੀਂ ਹੁੰਦਾ ਹੈ, ਜਦ ਤੱਕ ਨਾ ਜਾਏ ਦੁਨੀਆ ਹੋਰ ਵਧੇਗੀ ਅੱਗੇ ਦੇ ਉਹ ਨਾ ਹੋਇਆ ਅੱਗੇ ਦਿੱਲੀ ਜਾ ਕੇ ਹਟेंगे ਸਾਹਿਬ, ਜਾਨਾਂ ਬਾਹਰ ਪੈ ਜਾਏ, ਪਿੱਛੇ ਨਹੀਂ ਹਟਦੇ ਹੈਗੇ।
ਮੈਂ ਦੇਖਿਆ ਇੱਥੇ ਬੱਚੇ ਵੀ ਨੇ, ਬਜ਼ੁਰਗ ਵੀ ਨੇ, ਹਰ ਤਰ੍ਹਾਂ ਦੇ ਲੋਕ ਨੇ ਜਿਹੜੇ ਕਹਿੰਦੇ ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਲੱਗਦਾ ਸਰਕਾਰਾਂ ਝੁਕੂਗੀਆਂ?
ਹਾਂ, ਝੁਕਣਗੀਆਂ ਜੀ ਜ਼ਰੂਰ। ਜਦ ਸਾਰਾ ਦੁਨੀਆ ਸਾਰੇ ਗੈਲ ਹੋ ਜਾਏ, ਬਾਹਰਲੇ ਦੇਸ਼ਾਂ 'ਚ ਕਿੰਨੀ ਸਪੋਰਟਾਂ ਮਿਲ ਰਹੀਆਂ, ਕਿੰਨੇ ਫੋਨ ਆ ਰਹੇ ਆ ਵੀ ਵੱਧ ਵੱਧ ਬਹੁਤ ਕਿਸਾਨ ਦੇ ਤਾਂ ਪਿੱਛੇ ਟਰੈਲੀਆਂ ਅੱਠ ਦਸ ਕਿਲੋਮੀਟਰ ਜਾਮ ਲੱਗਿਆ ਪਿਆ ਪਿੱਛੇ ਕਿਸਾਨ, ਬਹੁਤ ਦੁਨੀਆ ਆ ਰਹੀ ਹੈ। ਵੀ ਜਦ ਤੱਕ ਮਾਰਾ ਮਸਲਾ ਹੱਲ ਨਹੀਂ ਹੁੰਦਾ ਹੈ, ਉਹ ਪਿੱਛੇ ਨਹੀਂ ਹਟਦੇ ਹੈਗੇ। ਸਾਹਿਬ ਸਾਹਿਬ ਮਾਰੀ ਜਾਨਾਂ ਦੇਣੀ ਪਈ ਮੈਨੂੰ।
ਸਾਨੂੰ ਤਾਂ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਕਹਿੰਦੇ ਇਹ ਟਰੈਕਟਰ ਟਰਾਲੀਆਂ ਲੈ ਕੇ ਆਈ ਜਾਂਦੇ ਆ, ਇਹਨਾਂ ਨੂੰ ਰੋਕੋ ਕਿਸੇ ਤਰੀਕੇ ਦੇ ਨਾਲ।
ਨਹੀਂ, ਜਦੋਂ ਹੋਏ ਉਹ ਸਾਡੇ ਕੋਲ ਟਰੈਕਟਰ ਟਰਾਲੀਆਂ, ਹੋਰ ਕੋਈ ਸਾਧਨ ਨਹੀਂ ਹੈ, ਆਣਾ ਟਰੈਕਟਰ ਟਰਾਲੀਆਂ ਲੈ ਕੇ ਅਸੀਂ ਹੋਰ ਕੇ ਕਾਹਦੇ ਸਾਧਨ ਤੇ ਆਈਏ।
ਕਿੰਨਾ ਕੁ ਰੋਕ ਲੋਗੇ ਸਾਡੇ ਜਜ਼ਬੇ ਹਿੰਮਤ ਨੂੰ ਰੋਕ ਲੋਗੇ?
ਨਹੀਂ ਰੋਕ ਸਕਦਾ ਹੈ ਕੋਈ, ਜਦ ਵੀ ਕੋਈ ਰੋਕ ਸਕਦਾ ਹੈ ਜੀ। ਹਾਂ, ਅਸੀਂ ਤਾਂ ਇਸ ਤਰ੍ਹਾਂ ਜਦ ਤੱਕ ਆਪਣੀ ਜਾਨਾਂ ਦੇਵਾਂਗੇ ਕੋਈ ਚੱਕ, ਜਦ ਤੱਕ ਸਾਡੇ ਮਸਲੇ ਹੱਲ ਨਹੀਂ ਸਾਡੇ ਹੁੰਦੇ ਹੈਗੇ।
ਕਿੱਥੋਂ ਆਏ ਹੋ ਵੀਰ ਜੀ?
ਅਸੀਂ ਇਹ ਜ਼ਿਲ੍ਹਾ ਪਟਿਆਲਾ ਜੀ, ਪਿੰਡ ਮੰਡੌਲੀ ਹੈ ਜੀ।
ਪਟਿਆਲੇ ਤੋਂ ਆਏ ਹੋ।
ਹਾਂਜੀ।
ਤੇ ਹੁਣ ਅੱਗੇ ਕੀ ਤਿਆਰੀ ਹੈ?
ਬਸ ਇਹ ਲੰਗਰ ਲੈ ਕੇ ਆਏ ਆ, ਦੇਖੋ ਹੁਣ ਲੰਗਰ ਚਲਾ ਕੇ ਫਿਰ ਕੱਲ੍ਹ ਨੂੰ ਫਿਰ ਲੈ ਕੇ ਆਵਾਂਗੇ।
ਮੈਂ ਦੇਖਿਆ ਕਿਤੇ ਜੂਸ ਦੇ ਲੰਗਰ ਆ, ਕਿਤੇ ਲੱਸੀਆਂ, ਹਰ ਤਰ੍ਹਾਂ ਦੇ ਮਤਲਬ ਸੇਵਾ ਵੀ ਕਰੀ ਜਾ ਰਹੇ ਹੋ।
ਇਹ ਪੰਜਾਬੀ ਹੈ ਜੀ, ਇਹ ਤਾਂ ਬਹੁਤ ਸੇਵਾ ਕਰਦੇ ਆ, ਇਹ ਤਾਂ ਜਿੱਥੇ ਮਰਜ਼ੀ ਉਹਨਾਂ ਨੂੰ ਲੋੜ ਪੈ ਜੇ ਸੇਵਾ ਤਾਂ ਕੋਈ ਕਮੀ ਨਹੀਂ ਛੋੜਦੇ ਇਹ। ਹਾਂਜੀ।
ਤੇ ਫੌਜਾਂ ਦੇ ਨਾਲ ਕਿੱਦਾਂ ਫਿਰ ਤੁਸੀਂ ਅੱਗੇ ਟਾਕਰਾ ਕਰਨ ਵਾਲੇ?
ਕੋਈ ਬਾਤ ਨਹੀਂ, ਫੌਜ ਜਿਹੜੇ ਫੌਜੀ ਆਪਣੇ ਵੀਰ ਭਾਈ ਹੈ, ਐਸੀ ਬਾਤ ਕੋਈ ਬਾਤ ਨਹੀਂ ਹੈ। ਜਿਸ ਤਰ੍ਹਾਂ ਉਹਨਾਂ ਨਾਲ ਸਹਿਮਤੀ ਹੋਗੀ, ਠੀਕ ਹੈ, ਨਹੀਂ ਦੇਖੀ ਜਾਏਗੀ, ਜਿਸ ਤਰ੍ਹਾਂ ਚੱਲਿਆ ਕੰਮ ਉਸ ਤਰ੍ਹਾਂ ਚਲਾਵਾਂਗੇ।
ਸੋ ਬਿਲਕੁਲ ਇਹ ਹੁੰਦੇ ਨੇ ਪੰਜਾਬੀ, ਇਹ ਹੁੰਦਾ ਪੰਜਾਬੀਆਂ ਦਾ ਦਿਲ, ਕਿਸਾਨੀ ਦੇ ਨਾਲ ਪੂਰਾ ਮੋਢੇ ਦੇ ਨਾਲ ਮੋਢਾ ਲਾ ਕੇ ਖੜਿਆ। ਇਹੋ ਜਿਹੇ ਵੀਰਾਂ ਨੂੰ, ਇਹੋ ਜਿਹੇ ਕਿਸਾਨ ਵੀਰਾਂ ਨੂੰ ਸ਼ੇਅਰ ਕਰਨਾ ਤੁਹਾਡਾ ਵੀ ਫਰਜ਼ ਬਣਦਾ ਹੈ।